ਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ B B M B। B B M B ਨੇ ਰਿਜ਼ਲਟ ਅਪਡੇਟ ਕੀਤਾ। ਪੋਸਟ ਹੈ ਜੀ shift attendent ਦਾ ਰਿਜ਼ਲਟ ਆ ਚੁੱਕਿਆ ਹੈ, ਠੀਕ ਹੈ। ਚਲੋ ਚੈੱਕ ਕਰਦੇ ਹਾਂ, ਠੀਕ ਹੈ ਜੀ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਜਾਂ B B M B ਦਾ ਕੋਈ ਵੀ ਨੋਟੀਫਿਕੇਸ਼ਨ ਆਪਣੇ ਫੋਨ ਤੇ ਚਾਹੁੰਦੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਆ ਦੇਖ ਚੈੱਕ ਕਰ ਸਕਦੇ ਹੋ, list of candidate recommended by C S S committee, ਯਾਨੀ ਸੈਂਟਰਲਾਈਜ਼ਡ ਸਟਾਫ ਸਿਲੈਕਸ਼ਨ ਕਮੇਟੀ, ਠੀਕ ਹੈ। B B M B Chandigarh ਨੇ। ਪੋਸਟ ਕਿਹੜੀ ਹੈ? shift attendant, against advertise ਇੱਕ ਆਫ ਦੋ ਹਜ਼ਾਰ ਉੱਨੀ, ਠੀਕ ਹੈ। On the basis of selection criteria decided by the C S S C, for which written test held on, ਬਈ ਰਿਟਨ ਐਗਜ਼ਾਮ ਹੋਇਆ ਤਾਂ ਤਿੰਨ ਬਾਰਾਂ ਦੋ ਹਜ਼ਾਰ ਤੇਈ ਦਾ, ਠੀਕ ਹੈ, at different centre in Chandigarh। ਤੇ ਟ੍ਰੇਡ ਟੈਸਟ ਹੋਇਆ ਤਾਂ ਬਾਈ ਹੈਲਡ ਔਨ ਦਸ ਦੋ ਦੋ ਹਜ਼ਾਰ ਬਾਈ ਚੌਵੀ, ਆਹ ਤੇਈ ਨਹੀਂ ਹੈ ਇੱਥੇ, ਠੀਕ ਹੈ, ਮਿਸਪ੍ਰਿੰਟ ਗਲਤੀ ਨਾਲ ਲਿਖੋ ਗਿਆ, ਦਸ ਦੋ ਦੋ ਹਜ਼ਾਰ ਚੌਵੀ at Government Industrial Training Institute, Sector ਅਠਾਈ ਸੀ, ਚੰਡੀਗੜ੍ਹ, ਠੀਕ ਹੈ। ਤੇ ਆ ਚੈੱਕ ਕਰ ਸਕਦੇ ਹੋ ਬੱਚੇ, ਬੱਚਿਆਂ ਦੇ ਨਾਮ। ਆ ਜਨਰਲ ਕੈਟਾਗਰੀ ਹੈ ਬਾਈ, ਤੇ ਆ ਬੱਚਿਆਂ ਦਾ ਨਾਮ ਆ ਗਿਆ, ਸਿਲੈਕਟਡ ਇੱਕ, ਸਿਲੈਕਟਡ ਦੋ, ਠੀਕ ਹੈ, ਤੇ ਸਿਲੈਕਟਡ ਤਿੰਨ, ਸਿਲੈਕਟਡ ਚਾਰ, ਠੀਕ ਹੈ। ਤੇ ਆ ਵੇਟਿੰਗ ਲਿਸਟ ਵਾਲਿਆਂ ਦਾ ਥੱਲੇ ਨਾਮ ਆ, ਵੇਟਿੰਗ ਲਿਸਟ ਨੰਬਰ ਇੱਕ ਤੇ ਨੰਬਰ ਦੋ ਤੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਜਿਹੜੇ ਬੱਚਿਆਂ ਦਾ ਨਾਮ ਆ ਗਿਆ ਆ O B C ਦਾ, ਠੀਕ ਹੈ ਜੀ। ਤੇ selected one, selected two and waiting list selected one, ਠੀਕ ਹੈ। ਤੇ ਚੈੱਕ ਕਰ ਸਕਦੇ ਹੋ, ਆ ਦੇਖੋ, ਬਸ ਇਹੀ ਸੀ ਰਿਜ਼ਲਟ, ਠੀਕ ਹੈ। ਬਹੁਤ ਘੱਟ ਬੱਚੇ ਸਿਲੈਕਟ ਕੀਤੇ ਆ ਇਹਨਾਂ ਨੇ, ਠੀਕ ਹੈ ਜੀ। ਤੇ ਜਿਹੜੇ ਬੱਚਿਆਂ ਦਾ ਨਾਂ ਆ ਗਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਇੱਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।